ਪਟਿਆਲਾ ਇਲੈਕਟ੍ਰੋਨਿਕ মিডিਆ ਬਲਫੇਅਰ ਕਲੱਬ ਰਜਿਸਟਰਡ ਦੀ ਨਵੀਂ ਟੀਮ ਦਾ ਗਠਨ ਹੋਇਆ ਜਿਸ ਵਿੱਚ ਅੰਦਰਾਗ ਸ਼ਰਮਾ ਨੂੰ ਤੀਜੀ ਵਾਰ ਪ੍ਰਧਾਨ ਚੁਣਿਆ ਗਿਆ ਅਤੇ ਚਲੰਜੀਤ ਸਿੰਘ ਕੋਲੀ ਨੂੰ ਤੀਜੀ ਵਾਰ ਜਨਰਲ ਸੈਕਟਰੀ ਨਿਯੁਕਤ ਕੀਤਾ ਗਿਆ ਅਤੇ ਦਮਨਪ੍ਰੀਤ ਸਿੰਘ ਨੂੰ ਮਿਤ ਪ੍ਰਧਾਨ ਤੇ ਪਰੰਜੀਤ ਸਿੰਘ ਵੈਦੀ ਨੂੰ ਸੀਨੀਅਰ ਮਿਤ ਪ੍ਰਧਾਨ ਚੁਣਿਆ ਗਿਆ ਇਸ ਮੌਕੇ ਚੋਣ ਪ੍ਰਕਿਰਿਆ ਕਰਾਉਨ ਲਈ ਚੁੜੇ ਗਏ ਤਿੰਨ ਮੈਂਬਰੀ ਕਮੇਟੀ ਵੱਲ ਚੁੜੇ ਗਏ ਨਵੀਂ ਟੀਮ ਦਾ ਨਵੀਂ ਟੀਮ ਨੂੰ ਨਿਯੁਕਤੀ ਪੱਤਰ ਸੌਂਪੇ ਗਏ ਇਸ ਮੌਕੇ ਤੇ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਚੁਣੇ ਗਏ ਪ੍ਰਧਾਨ ਅੰਦਵਕ ਸ਼ਰਮਾ ਨੂੰ ਸਮੂਹ ਕਲੱਬ ਮੈਂਬਰ ਅਤੇ ਪ੍ਰੀਮੀਅਮ ਮੈਂਬਰੀ ਕਮੇਟੀ ਦਾ ਧੰਨਵਾਦ ਕੀਤਾ ਗਿਆ ਤੇ ਸੰਵਿਧਾਨਿਕ ਚੋਣ ਪ੍ਰਕਿਰਿਆ ਦੇ ਤਹਿਤ ਉਹਨਾਂ ਨੇ ਕਿਹਾ ਕਿ ਮੈਨੂੰ ਮੁੜ ਪ੍ਰਧਾਨ ਚੁਣਿਆ ਗਿਆ ਮੈਂ ਵਿਸ਼ਵਾਸ ਦਿਲਾਉਂਦਾ ਕਿ ਪਹਿਲਾ ਵੰਗ ਬਿਨਾਂ ਕਿਸੇ ਭੇਰਤਾਉ ਦੇ ਇਲੈਕਟ੍ਰੋਨਿਕ মিডিਆ ਵਲਫੇਅਰ ਕਲੱਬ ਅਤੇ ਪੱਤਰਕਾਰ ਭਾਈਚਾਰੇ ਦੀ ਬਿਹਤਰੀ ਲਈ ਕੰਮ ਕਰਦਾ ਰਹਾਂਗਾ ਜਿਸ ਤਰ੍ਹਾਂ ਇਹ ਤੀਸਰੀ ਵਾਰ ਚੋਣ ਹੋਈ ਹੈ ਇਹ ਬਿਲਕੁਲ ਸੰਵਿਧਾਨਿਕ ਤਰੀਕੇ ਦੇ ਨਾਲ ਪਾਰ ਇਸਟ੍ਰਡ ਜਿਹੜੀ ਤੀਸਰੀ ਵਾਰ ਚੋਣ ਹੋਈ ਹੈ ਇਹ ਬਿਲਕੁਲ ਸੰਵਿਧਾਨਿਕ ਤਰੀਕੇ ਦੇ ਨਾਲ ਪਾਰਦਰਸ਼ੀ ਤਰੀਕੇ ਨਾਲ ਹੋਈ ਹੈ ਇੱਕ ਚੋਣ ਕਮਿਸ਼ਨ ਕਮੇਟੀ ਦਾ ਗਠਨ ਕੀਤਾ ਜਾਂਦਾ ਹੈ ਕਲੱਬ ਵੱਲੋਂ ਤੇ ਉਹ ਸਾਰੇ ਦਸਤਾਵੇਜ਼ ਜਾਂਦੀ ਹੈ ਉਸ ਤਰੀਕੇ ਦਸਤਾਵੇਜ਼ ਜਮ੍ਹਾਂ ਕਰਾਏ ਗਏ ਉਹਨਾਂ ਵੱਲੋਂ ਚੈੱਕ ਕੀਤੇ ਗਏ ਜੋ ত্রুটি ਸੀ ਉਹਨੂੰ ਵਾਪਸ ਕਰਕੇ ਦਰੁਸਤ ਵੀ ਕੀਤਾ ਗਿਆ ਤੇ ਉਸ ਤੋਂ ਬਾਅਦ ਇਹ ਜਿਹੜੀ ਇਲੈਕਸ਼ਨ ਮੁਕੰਮਲ ਹੋਈ ਹੈ ਇਹ 16 ਤਰੀਕ ਨੂੰ ਹੋਣਾ ਸੀ ਪਰ ਸਕੂਟਨੀ ਟੀਮ ਕੋਲ ਜਿਹੜੇ ਹੈ ਸਾਡੇ ਜਿਹੜੇ ਮੈਂਬਰ ਚੁਣੇ ਗਏ ਮੇਰੇ ਖਾਤੇ ਕਿਸ ਨੇ ਪਰਚਾ ਨਹੀਂ ਭਰਿਆ ਸੀ ਤੇ ਇਸ ਕਰਕੇ ਅੱਜ ਸਾਨੂੰ ਨਿਰਵਿਘਨ ਜਿਤਾ ਦਿੱਤਾ ਗਿਆ ਜਿੱਤ ਗਏ ਅਸੀਂ ਤੇ ਉਸ ਤੋਂ ਬਾਅਦ ਸਾ ਜਿੱਤ ਜਿਹੜੀ ਹੈ ਉਹ ਸਾਨੂੰ ਅਜੇ ਪਹੁੰਚਾ ਦਿੱਤਾ ਗਿਆ ਹੈ ਨਿਪਤੀ ਪੱਤਰ ਸਾਨੂੰ ਸੌਂਪ ਦਿੱਤੇ ਗਏ ਸੋ ਇਲੈਕਟ੍ਰੋਨਿਕ মিডিਆ ਵੈਲਫੇਅਰ ਕਲੱਬ ਹਮੇਸ਼ਾ ਭਾਰਦਰਸ਼ੀ ਤਰੀਕੇ ਨਾਲ ਹੀ ਕੰਮ ਕਰਦਾ ਤੇ ਅੱਗੇ ਤੋਂ ਵੀ ਇਸ ਤਰ੍ਹਾਂ ਕੰਮ ਕਰਦਾ ਰਹੇਗਾ ਇਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਸਾਡਾ ਸਲੋਗਨ ਹੈ ਪੱਤਰਕਾਰਤਾ ਦੇ ਉੱਚ ਮਿਆਰ ਅਤੇ ਸਮਾਜ ਸੇਵਾ ਨੂੰ ਸਮਰਪਿਤ ਇਲੈਕਟ੍ਰੋਨਿਕ মিডিਆ ਵੈਲਫੇਅਰ ਕਲੱਬ ਸੋ ਇਸ ਸਲੋਗਨ ਦੇ ਤਹਿਤ ਅਸੀਂ ਕੰਮ ਕਰਦੇ ਹਾਂ ਪੱਤਰਕਾਰਤਾ ਦੇ ਉੱਚ ਮਿਆਰ ਲਈ ਕੰਮ ਕਰਦੇ ਹਾਂ ਪੱਤਰਕਾਰ ਨੂੰ ਕੋਈ ਦੁਖ ਤਕਲੀਫ ਮੁਸੀਬਤ ਹੋਵੇ ਉਸ ਦੇ ਨਾਲ ਬਰਾਬਰ ਖੜਦੇ ਹਾਂ ਇਸ ਦੇ ਨਾਲ ਹੀ ਪਾਈਚਾਰਕ ਸਾਂਝ ਨੂੰ ਗਦਾਂਦੇ ਹੋਏ ਕੋਈ ਵੀ ਕਿਸੇ ਕਿਸਮ ਦਾ ਤਿਹਾਰ ਹੁੰਦਾ ਕੋਈ ਸਮਾਜਿਕ ਕੰਮ ਹੁੰਦਾ ਉਸ ਦੇ ਵਿੱਚ ਅਸੀਂ ਵੱਧਦੇ ਹਾਂ ਜਿਸ ਤਰ੍ਹਾਂ ਕਿ ਖੂਨਦਾਨ ਕੈਂਪ ਹੋਵੇ ਜਿਸ ਤਰ੍ਹਾਂ ਕਿ ਗਰੀਬ ਕੁੜੀਆਂ ਦੇ ਵਿਆਹ ਦੇ ਵਿੱਚ ਸੇਵਾ ਹੋਗੀ ਬੱਚਿਆਂ ਦੀ ਐਜੂਕੇਸ਼ਨ ਦੇ ਵਿੱਚ ਸੇਵਾ ਹੋਗੀ ਬਹੁਤ ਸਾਰੀਆਂ ਸੇਵਾਵਾਂ ਜਿਹੜੀਆਂ ਅਸੀਂ ਉਪਰ ਨਹੀਂ ਕਰਦੇ ਪਰ ਅਸੀਂ ਉਹ ਕਰਦੇ ਹਾਂ ਸਾਡੇ ਸਾਰੇ ਕਲੱਬ ਮੈਂਬਰ ਉਸ ਦੇ ਵਿੱਚ ਸਹਿਯੋਗ ਕਰਦੇ ਆਂ ਜੋ ਤਿਲ ਫੁੱਲ ਆਪਣੀ ਜੇਬ ਚੋਂ ਦਾ ਉਹ ਪਾ ਕੇ ਅਸੀਂ ਕੰਮ ਕਰਦੇ ਆ ਇੱਥੇ ਤੁਹਾਨੂੰ ਦੱਸ ਦਈਏ ਕਿ ਸਾਡੇ ਕੋਲ ਕੋਈ ਬਿਲਡਿੰਗ ਨਹੀਂ ਹੈਗੀ ਸਰਕਾਰ ਵੱਲੋਂ ਦਿੱਤੀ ਹੋਈ ਅਸੀਂ ਆਪਣੀ ਬਿਲਡਿੰਗ ਕਿਰਾਏ ਤੇ ਲਈ ਹੋਈ ਹੈ ਅਸੀਂ ਬੜੇ ਸੰਘਰਸ਼ ਕੀਤੇ ਹੈ ਕਿ ਸਾਨੂੰ ਬਿਲਡਿੰਗ ਦਿੱਤੀ ਜਾਵੇ ਕਿਉਂਕਿ ਅਸੀਂ 30 32 ਮੈਂਬਰ ਆ ਸਾਡੇ ਕੋਲ ਸਪੇਸ ਨਹੀਂ ਹੈਗੀ ਬੈਠਣ ਦੀ ਪਰ ਫੇਰ ਵੀ ਅਸੀਂ 4 ਸਾਲਾਂ ਤੋਂ ਇਸ ਬਿਲਡਿੰਗ ਦੇ ਵਿੱਚ ਆਪਣਾ ਕਿਰਾਇਆ ਭਰ ਕੇ ਬਾਰ-ਬਾਰ ਮੁੱਖ ਮੰਤਰੀ ਤੱਕ ਮੰਗ ਵੀ ਕਰਦੇ ਆ ਅਸੀਂ ਤੱਕ ਧਰਨਾ ਵੀ ਦਿੱਤਾ ਸੀ ਪਰ ਸਾਡੀ ਪ੍ਰਸ਼ਾਸਨ ਨੇ ਕੋਈ ਸਾਰ ਨਹੀਂ ਲਈਤੀ ਅੱਜ ਫੇਰ ਦੁਬਾਰਾ ਮੈਂ ਪ੍ਰਧਾਨ ਮੰਤਰੀ ਤੋਂ ਬਾਅਦ ਇਹ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਸਾਨੂੰ ਜਲਦ ਤੋਂ ਜਲ ਇੱਕ ਸਰਕਾਰੀ ਰਹਿائش ਦਿੱਤੀ ਜਾਵੇ ਜਿਸ ਦੇ ਵਿੱਚ ਅਸੀਂ ਆਪਣਾ ਜਿਹੜਾ ਹੈ ਸਿਰ ਲੁਕੋ ਕੇ ਬੈਠ ਸਕੀਏ ਤੇ ਪੱਤਰਕਾਰਾਂ ਦਾ ਕੰਮ ਜਿਹੜਾ ਹੈ ਸਮਾਜ ਦੇ ਵਿੱਚ ਫੈਲ ਰਹੀ ਬਰਾਈਆਂ ਦੇ ਖਿਲਾਫ ਆਵਾਜ਼ ਚੱਕਣਾ ਤੇ ਸਰਕਾਰ ਦੀ ਵਧੀਆ ਕਾਰਜਕਾਰੀ ਨੂੰ ਲੋਕਾਂ ਦੇ ਸਾਹਮਣੇ ਲਿਆਉਣਾ ਅਸੀਂ ਉਹ ਲਿਆ ਸਕੀਏ ਅਸੀਂ ਬੇਨਤੀ ਕਰਦੇ ਹਾਂ ਵੀ ਸਾਨੂੰ ਬਾਰ-ਬਾਰ ਸੰਘਰਸ਼ ਕਰਨ ਤੇ ਮਜਬੂਰ ਨਾ ਕੀਤਾ ਜਾਵੇ ਸਾਨੂੰ ਜਲਦ ਤੋਂ ਜਲ ਸਾਡੀ ਬਣਦੀ ਹੱਕ ਹੈ ਜਿਹੜਾ ਸਾਡੀ ਥਾਂ ਹੈ ਜਿਹੜੀ ਉਹ ਸਾਨੂੰ ਦਿੱਤੀ ਜਾਵੇ ਕਈ ਲੋਕਾਂ ਨੂੰ ਜਿਹੜੀ ਥਾਂ ਦਿੱਤੀ ਗਈ ਹੈ ਇਹ ਭੇਤ ਭਾਰ ਦੀ ਰਾਜਨੀਤੀ ਜਿਹੜੀ ਆ ਪਟਿਆਲਾ ਸ਼ਹਿਰ ਦੇ ਵਿੱਚੋਂ ਖਤਮ ਹੋਣੀ ਚਾਹੀਦੀ ਹੈ ਇੱਕ ਸਾਰ ਸਾਰੇ ਪੱਤਰਕਾਰਾਂ ਨੂੰ ਦੇਖਣਾ ਚਾਹੀਦਾ ਚਾਹੇ ਉਹ ਕੋਈ ਚੈਨਲ ਦਾ ਕੋਈ ਛੋਟੇ ਅਖਬਾਰ ਦਾ ਕੋਈ ਵੱਡੇ ਅਖਬਾਰ ਦਾ ਖਬਰ ਦਾ ਮਤਲਬ ਹੁੰਦਾ ਹੈ ਕੋਈ ਪੱਤਰਕਾਰ ਛੋਟਾ ਜਾਂ ਵੱਡਾ ਨਹੀਂ ਹੁੰਦਾ ਜਿਹਦੀ ਖਬਰ ਕੰਮ ਕਰਦੀ ਹੈ ਉਹੀ ਪੱਤਰਕਾਰ ਵਧੀਆ ਹੁੰਦਾ ਤੇ ਮੈਂ ਬੇਨਤੀ ਕਰੂੰਗਾ ਪ੍ਰਸ਼ਾਸਨ ਨੂੰ ਡਿਪਟੀ ਕਮਿਸ਼ਨਰ ਨੂੰ ਜਿਹੜੇ ਸਾਡੇ ਇੱਥੇ ਕਮਿਸ਼ਨ ਸਾਹਿਬ ਨੇ ਉਹਨਾਂ ਨੂੰ ਤੇ ਐਮਐਲਏ ਸਾਹਿਬ ਨੂੰ ਤੇ ਸਰਕਾਰ ਨੂੰ ਭਗਵੰਤ ਮਾਨ ਜੀ ਕੋ ਸਾਡਾ ਲੈ ਸਾਲ 1.5 ਸਾਲ ਪਹਿਲਾਂ ਉਹਨਾਂ ਨੇ ਲੈਟਰ ਦਿੱਤਾ ਸੀ ਉਹਨਾਂ ਨੇ ਸਾਨੂੰ ਪ੍ਰੋਸਾ ਦਿੱਤਾ ਸੀ ਕਿ ਜਲਦ ਤੋਂ ਜਲ ਤੁਹਾਡੇ ਇਸ ਕੰਮ ਲਈ ਕਦਮ ਚੱਕਾਂਗੇ ਪਰ ਹਾਲੇ ਤੱਕ ਕੋਈ ਕਦਮ ਨਹੀਂ ਚੱਕਿਆ ਗਿਆ ਅਸੀਂ ਜਿਉਂ ਦਾ ਤਿਉਂ ਇਸ ਸਰਕਾਰੀ ਦੋ ਕਮਰਿਆਂ ਦੇ ਵਿੱਚ ਪ੍ਰਾਈਵੇਟ ਤੌਰ ਤੇ ਕਿਰਾਇਆ ਭਰ ਕੇ ਬਿਜਲੀ ਦਾ ਬਿੱਲ ਭਰ ਕੇ ਹਰ ਚੀਜ਼ ਆਪਣੀ ਜੇਬ ਚੋਂ ਕਰ ਰਹੇ ਹਾਂ ਇੱਥੇ ਬੈਠੇ ਮੇਰੀ ਇਹ ਬੇਨਤੀ ਸਭ ਤੋਂ ਪਹਿਲਾਂ ਜੀ ਅਗਲਾ ਕੋਈ ਸਵਾਲ ਹੈ ਤਾਂ ਅਗਲਾ ਸਵਾਲ ਤਾਂ ਇਹ ਜੀ ਤੁਹਾਨੂੰ ਤੀਜੀ ਵਾਰੀ ਮੈਂਬਰਾਂ ਨੇ ਜਿਹੜਾ ਤੁਹਾਡੇ ਤੇ ਵਿਸ਼ਵਾਸ ਜਤਾਇਆ ਮੈਂਬਰਾਂ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ ਦੇਖੋ ਮੈਂ ਆਪਣੇ ਮੈਂਬਰਾਂ ਨੂੰ ਆਪਣਾ ਭਰਾ ਸਮਝਦਾ ਆਪਣਾ ਪਰਿਵਾਰ ਸਮਝਦਾ ਇਹ ਇਲੈਕਟ ਲੰਬੇ ਸਮੇਂ ਤੋਂ ਕੰਮ ਕਰ ਰਿਹਾ ਅੱਜ ਤੱਕ ਪਟਿਆਲਾ ਦੇ ਵਿੱਚ ਇੱਕ ਲੰਬਾ ਸਮਾਂ ਇੱਕ ਕਲੱਬ ਤੇ ਇਸ ਤਰ੍ਹਾਂ ਇਕੱਠੇ ਹੋ ਕੇ ਨਹੀਂ ਚੱਲਿਆ ਟੁੱਟਦੇ ਰਹਿੰਦੇ ਆ ਪਰ ਇਹੀ ਕਲੱਬ ਹੈ ਜਿਹੜਾ ਇਸ ਤਰ੍ਹਾਂ ਹੀ ਚੱਲ ਰਿਹਾ ਹੈ ਪੂਰੀ ਤਰੀਕੇ ਨਾਲ ਵਿਧੀ ਨਾਲ ਸੰਵਿਧਾਨ ਦੇ ਨਾਲ ਅਸੀਂ ਕੰਮ ਕਰਦੇ ਆਂ ਕਲੱਬ ਮੈਂਬਰ ਸਾਡੇ ਉਹ ਨੇ ਜਿਹੜੇ ਜ਼ੁਲਮ ਦੇ ਖਿਲਾਫ ਹਮੇਸ਼ਾ ਅੜ ਕੇ ਖੜਦੇ ਆ ਤੇ ਜਦੋਂ ਕਿਸੇ ਨੂੰ ਮਜ਼ਲੂਮ ਨੂੰ ਜ਼ਰੂਰਤ ਹੁੰਦੀ ਹੈ ਉਹਨਾਂ ਦਾ ਸਾਥ ਦਿੰਦੇ ਆ ਬੜੀ ਸਾਰੀ ਐਗਜ਼ਾਮਪਲ ਹੈ ਅਸੀਂ ਕਿਸੇ ਐਗਜ਼ਾਮਪਲ ਦੀ ਗੱਲ ਨਹੀਂ ਕਰਨਾ ਚਾਹੁੰਦੇ ਸਾਰਾ ਸ਼ਹਿਰ ਗਵਾ ਹੈ ਸਾਰੇ ਪੱਤਰਕਾਰ ਪੰਜਾਬ ਤੱਕ ਦੇ ਗਵਾਹ ਹੈ ਜਦੋਂ ਇਲੈਕਟ੍ਰੋਨਿਕ ਮੀਡੀਆ ਵੈਲਫੇਅਰ ਕਲੱਬ ਕਿਸੇ ਲਈ ਖੜਦਾ ਹੈ ਤੇ ਕਿਸ ਤਰ੍ਹਾਂ ਦੇ ਲਈ ਕੰਮ ਕਰਦਾ ਸੋ ਮੈਂ ਇਹਨਾਂ ਦਾ ਬਹੁਤ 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 ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੇ ਤੇ ਤੀਸਰੀ ਵਾਰ ਫੇਰ ਯਕੀਨ ਕੀਤਾ ਹੈ ਕਿ ਮੈਂ ਇਹਨਾਂ ਦੀ ਸੇਵਾ ਕਰਨ ਦੇ ਕਾਬਿਲਾਂ ਇਹਨਾਂ ਜ਼ਿੰਮੇਵਾਰੀ ਸੰਭਰ ਦੇ ਕਾਬਿਲਾਂ ਕਿ ਮੈਨੂੰ ਜ਼ਿੰਮੇਵਾਰੀ ਮਿਲੀ ਹੈ ਤਾਂ ਉਹਨਾਂ ਨੇ ਯਕੀਨ ਦਿਵਾਨਾ ਆਪਣੇ ਭਰਾਵਾਂ ਨੂੰ ਛੋਟਿਆਂ ਨੂੰ ਤੇ ਵੱਡਿਆਂ ਨੂੰ ਕਿ ਮੈਂ ਉਹਨਾਂ ਦੀ ਉਮੀਦ ਤੇ ਖਰਾ ਉਤਰਨ ਦੀ ਪੂਰੀ ਤੋਂ ਪੂਰੀ ਕਿ ਇਸ ਕਲੱਬ ਦੇ ਵਿੱਚ ਵੀ ਇਸ ਤਰੀਕੇ ਨਾਲ ਚੱਲਿਆ ਹੈ ਜੀ ਕਿਉਂਕਿ ਪ੍ਰਸ਼ਾਸਨ ਵੀ ਕਈ ਵਾਰ ਸਵਾਲ ਕਰਦਾ ਹੈ ਕਿ ਤੁਸੀਂ ਇਕੱਠੇ ਹੋ ਕੇ ਬਿਲਕੁਲ ਤੁਹਾਡਾ ਸਵਾਲ ਬਹੁਤ ਅੱਛਾ ਹੈ ਮੈਂ ਤੁਹਾਨੂੰ ਦੱਸ ਦਿਆਂ ਕਿ ਇਸ ਤਰ੍ਹਾਂ ਦਾ ਕੋਈ ਨਹੀਂ ਹੈਗਾ ਕਿ ਜਿਹੜੇ ਉਹ ਇਕੱਠੇ ਹੋ ਕੇ ਚਾਰ ਬੰਦੇ ਆਪਣੇ ਉਹਨੂੰ ਪ੍ਰਧਾਨ ਬਣਾ ਲੈਣ ਉਹ ਟੋਲੇ ਇਹ ਟੋਲਾ ਨਹੀਂ ਹੈਗਾ ਜੀ ਇਹ ਇਲੈਕਟ੍ਰੋਨਿਕ মিডিਆ ਵੈਲਫੇਅਰ ਕਲੱਬ ਰਜਿਸਟਰਡ ਹੈ ਔਰ ਪਿਛਲੇ 4 ਸਾਲਾਂ ਤੋਂ ਕੰਮ ਕਰ ਰਿਹਾ ਦੋ ਚੋਣਾਂ ਹੋਈਆਂ ਦੋਹੀ ਇਸ ਤਰ੍ਹਾਂ ਹੀ ਹੋਈਆਂ ਤੁਸੀਂ ਦੇਖ ਲਓ ਰਿਕਾਰਡ ਹੈਗਾ ਸਾਡੇ ਕੋਲ ਚੈੱਕ ਕਰ ਲਓ ਆ ਤੀਸਰੀ ਹੋਈ ਹੈ ਸਕੂਟੀ ਮੈਂਬਰ ਸਾਡੇ ਜਿਹੜੇ ਉਹ ਬੈਠੇ ਨੇ ਇਹਨਾਂ ਨੇ ਕਿਸ ਤਰ੍ਹਾਂ ਕਾਗਜ਼ ਪੱਤਰੀ ਕੀਤੀ ਹੈ ਇਕਲੀ ਇਕਲੀ ਚੀਜ਼ ਪ੍ਰਸ਼ਾਸਨ ਕੋਲ ਡਿਪਟੀ ਕਮਿਸ਼ਨਰ ਪਟਿਆਲਾ ਕੋਲ ਹਰ ਲੈਟਰ ਹੈ ਐਸ ਡੀ ਐਮ ਕੋਲ ਲੈਟਰ ਹੈ ਤਤਵਾਲੀ ਚ ਐਸ ਐਸ ਪੀ ਡੀਟੀ ਆ ਰੂਪਗ ਹਰੇਕ ਬੰਦੇ ਕੋਲ ਸਾਡੀ ਲੈਟਰਾਂ ਜਾਂਦੀਆਂ ਨੇ ਉਹੀ ਅਸੀਂ ਪ੍ਰੋਸੀਸਰ ਜਿਹੜਾ ਹੁੰਦਾ ਉਹ ਇਸਤੇਮਾਲ ਕਰਦੇ ਆ ਅੱਜ ਜਿਹੜੇ ਤੁਹਾਡੇ ਸਾਹਮਣੇ ਚਿਹਰੇ ਬੈਠੇ ਆ ਇਹ ਵੀ ਤਾਂ ਨਿਰਵਿਧਨ ਹੋ ਗਏ ਕਿਉਂਕਿ ਸਾਡੇ ਤੇ ਲੋਕਾਂ ਦਾ ਸਾਡੇ ਦੋਸਤਾਂ ਦਾ ਇੰਨਾ ਭਰੋਸਾ ਸੀ ਕਿ ਉਹਨਾਂ ਨੇ ਫਾਰਮ ਨਹੀਂ ਭਰੇ ਇਹ ਪਹਿਲੇ ਦਿਨ ਵੀ ਤਿਆਰ ਸੀ ਸਾਰੇ ਕਿ ਸਰਵਸੰਮਤੀ ਨਾਲ ਕਰ ਦਈਏ ਪਰ ਸਟੂਪਲੀ ਮੈਂਬਰਸ ਕਹਿੰਦੇ ਆ ਕਿ ਸਰਵਸੰਮਤੀ ਵੀ ਇੱਕ ਸਿਸਟਮ ਦੇ ਨਾਲ ਹੋਣੀ ਹੈ ਅਸੀਂ ਕਿਸੇ ਦਾ ਹੱਕ ਨਹੀਂ ਮਾਰ ਸਕਦੇ ਜੇ ਕੋਈ ਚਾਹੁੰਦਾ ਸੀ ਕੋਈ ਮੇਰਾ ਭਰਾ ਕੈਮਰਾਮੈਨ ਖੜਾ ਹੈ ਇਹ ਚਾਹੇ ਸਾਡੇ ਤੋਂ ਛੋਟਾ ਹੈ ਪਰ ਸਾਡੇ ਕਾਗਜ਼ ਪੂਰੇ ਕਰਦਾ ਤਾਂ ਇਹ ਵੀ ਪ੍ਰਧਾਨ ਦੇ ਉਮੀਦ ਕਰ ਸਕਦਾ ਹੈ ਕਿ ਮੈਂ ਵੀ ਪ੍ਰਧਾਨ ਬਣੂੰਗਾ ਇਲੈਕਸ਼ਨ ਲੜ ਸਕਦਾ ਹੈ ਤੇ ਜਰਨਲ ਸੈਕਟਰੀ ਬਣਨਾ ਚਾਹੁੰਦਾ ਉਹ ਵੀ ਇਲੈਕਸ਼ਨ ਲੜ ਸਕਦਾ ਜੇ ਕੋਈ ਜਿਵੇਂ ਹੁਣ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ ਵਾਈਸ ਪ੍ਰੈਜ਼ੀਡੈਂਟ ਹੈ ਇਹ ਅਗਰ ਕਾਗਜ਼ ਭਰਨਾ ਚਾਹੁੰਦੇ ਸੀ ਤਾਂ ਇਹ ਭਰਦੇ ਪ੍ਰੋਪਰ ਆਪਣੇ ਕਾਗਜ਼ ਤੇ ਉਹਨਾਂ ਨੂੰ ਮੌਕਾ ਦਿੱਤਾ ਜਦੋਂ ਪਾਰਦਰਸ਼ਤਾ ਜੀ ਪੂਰੀ ਕਿਸੇ ਕਿਸਮ ਦਾ ਕੋਈ ਆਪਣਿਆ ਫੋਕਿਆ ਹੋਇਆ ਥਾਪਿਆ ਹੋਇਆ ਪ੍ਰਧਾਨ ਨਹੀਂ ਹੈਗਾ ਠੀਕ ਹੈ ਜੀ ਓਕੇ ਸਰ ਥੈਂਕ ਯੂ ਹਾਂਜੀ ਵਿਜੀ ਸਾਹਿਬ ਅੱਜ ਤੁਹਾਨੂੰ ਇਲੈਕਟ੍ਰੋਨਿਕ মিডিਆ ਵੈਲਫੇਅਰ ਕਲੱਬ ਵੱਲੋਂ ਵਾਇਸ ਪ੍ਰਧਾਨ ਚੁਣਿਆ ਗਿਆ ਇਹਦੇ ਕੀ ਕਹਿਣਾ ਚਾਹੁੰਦੇ ਹੋ ਪਹਿਲਾਂ ਤਾਂ ਜੀ ਮੈਂ ਸਭ ਤੋਂ ਪਹਿਲਾਂ ਆਪਣੇ ਪੱਤਰਕਾਰ ਭਰਾ ਜਿਹੜੇ ਸਾਡੇ ਇਲੈਕਟ੍ਰੋਨਿਕ মিডিਆ ਕਲੱਬ ਦੇ ਮੈਂਬਰ ਹੈ ਮੈਂ ਉਹਨਾਂ ਦਾ ਬਹੁਤ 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 ਧੰਨਵਾਦ ਕਰਦਾ ਜਿਨ੍ਹਾਂ ਨੇ ਬਿਨਾ ਪਉਸ ਦੇ ਮੈਨੂੰ ਜਿਤਾਇਆ ਤੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਮੈਂ ਸਾਰੇ ਆਪਣੇ ਕਾਮ ਮੈਂਬਰਾਂ ਦਾ ਬਹੁਤ ਧੰਨਵਾਦ ਕਰਦਾ ਪੱਖੀ ਆਪਣੇ ਪੱਤਰਕਾਰ ਭਾਈਚਾਰੇ ਦੇ ਨਾਲ ਮਿਲ ਕੇ ਜੋ ਵੀ ਕੰਮ ਹੋਏਗਾ ਜੋ ਵੀ ਸਾਡੇ ਪ੍ਰਧਾਨ ਅਨੁਰਾਗ ਸ਼ਰਮਾ ਜੀ ਜਨਰ ਸਕਤੀ ਜੀ ਕਿਤੇ ਵੀ ਸਾਡੀ ਕੋਈ ਡਿਊਟੀ ਲਗਾਉਂਦੇ ਆ ਜਾਂ ਉਹਨਾਂ ਦੀ ਗੈਰ ਹਾਜ਼ਰੀ ਦੀ ਮੇਰੀ ਜੋ ਵੀ ਜ਼ਿੰਮੇਵਾਰੀ ਸਮਾਜ ਪ੍ਰਤੀ ਆਪਣੇ ਪੱਤਰਕਾਰ ਭਾਈਚਾਰੇ ਪਤੀ ਜੋ ਵੀ ਬੰਦੀ ਹੈ ਮੈਂ ਆਪਣੀ ਤਨਦੇਹੀ ਨਾਲ ਨਿਭਾਵਾਂਗਾ ਤੁਸੀਂ ਇਸ ਵਕਤ ਪਹਿਲੀ ਵਾਰ ਹੀ ਆਏ ਹੋ ਇਸ ਫੀਲਡ ਦੇ ਵਿੱਚ ਬਾਈਸ ਪ੍ਰਧਾਨ ਦੇ ਫੀਲਡ ਦੇ ਕਿਸ ਤਰ੍ਹਾਂ ਦਾ ਤੁਹਾਨੂੰ ਅੱਜ ਜਿਹੜਾ ਲੱਗ ਰਿਹਾ ਜਿਸ ਤਰ੍ਹਾਂ ਤੁਹਾਨੂੰ ਮੈਂਬਰਾਂ ਦਾ ਪਿਆਰ ਮਿਲਿਆ ਬਹੁਤ ਬਹੁਤ ਮੈਨੂੰ ਖੁਸ਼ੀ ਹੋਈ ਹੈ ਜੀ ਆਪਣੇ ਮਨ ਮੈਂ ਦੱਸ ਨਹੀਂ ਸਕਦਾ ਆਪਣੇ ਲਫ਼ਜ਼ਾਂ ਵਿੱਚ ਕਿ ਜਿਵੇਂ ਮੈਂ ਕਿਹਾ ਪੱਤਰਕਾਰ ਭਾਈਆ ਨੇ ਵਿਸ਼ਵਾਸ ਜਤਾਇਆ ਤੇ ਮੈਂ ਉਹਨਾਂ ਦੇ ਵਿਸ਼ਵਾਸ ਪਹਿਲਾਂ ਤੋਂ ਲਈ ਬਹੁਤ ਬਹੁਤ ਧੰਨਵਾਦੀ ਹਾਂ ਉਨ੍ਹਾਂ ਦਾ ਤੇ ਮੈਂ ਉਹਨਾਂ ਦੀ ਉਮੀਦਾਂ ਤੇ ਖਰਾ ਉਤਰਾਂਗਾ ਬਸ ਇਹੀ ਕਹਿੰਦੇ ਹੋਏ ਮੈਂ ਤੁਹਾਡੇ ਸਭ ਦਾ ਬਹੁਤ-ਬਹੁਤ ਇੱਕ ਵਾਰ ਫਿਰ ਤੋਂ ਧੰਨਵਾਦ ਕਰਦਾ। ਤੁਹਾਡੇ ਕਲੱਬ ਲਈ ਕੀ ਸੁਪਨਾ ਹੈਗਾ ਤੁਸੀਂ ਅੱਜ ਦਿੱਤੇ ਹੋਏ ਜੋ ਤੁਸੀਂ ਕਲੱਬ ਲਈ ਕੀ ਸੁਪਨਾ ਨਿਭਾਓਗੇ। ਇਹ ਸਿੱਖਿਆਈ ਨੇ ਜਿਹੜਾ ਸੁਪਨਾ ਪੁੱਛਿਆ ਮੇਰਾ ਸੁਪਨਾ ਕਲੱਬ ਲਈ ਇਹੀ ਸੀਗਾ ਕਿ ਜਿਹੜਾ ਸਾਨੂੰ ਸਰਕਾਰ ਵੱਲੋਂ ਅਸੀਂ ਡਿਮਾਂਡ ਵੀ ਕਰੀ ਹੈ ਘਰ ਦੀ ਕਿ ਸਾਨੂੰ ਕੋਈ ਜਗ੍ਹਾ ਦਿੱਤੀ ਜਾਵੇ ਜਿੱਥੇ ਬੈਠ ਕੇ ਸਾਰੇ ਕਲੱਬ ਦੇ ਮੈਂਬਰ ਬੈਠ ਸਕਣ ਜੋ ਕਿ ਅਸੀਂ ਆਪਣਾ ਕਲੱਬ ਹੈ ਅਸੀਂ ਖੁਦ ਪੈਸੇ ਭਰ ਕੇ ਕੋਲੋਂ ਮਤਲਬ ਕਿ ਕਲੱਬ ਦੇ ਵਿੱਚ ਬੈਠੇ ਆ ਜਿਹੜੇ ਸਾਡੇ 35 ਮੈਂਬਰ ਜੋ ਵੀ ਹੁੰਦੇ ਆ ਬੈਠੇ ਇੱਥੇ ਆਪਣੇ ਵੱਲੋਂ ਪੈਸਾ ਭਰ ਰਹੇ ਆ ਪਰ ਸਾਡੇ ਕਲੱਬ ਦੀ ਬਿਲਡਿੰਗ ਥੋੜੀ ਜਿਆਦਾ ਵੱਡੀ ਨਹੀਂ ਹੈਗੀ ਮੇਰਾ ਸੁਪਨਾ ਇਹ ਹੀ ਹੈ ਵੀ ਇਹਨੂੰ ਵਧੀਆ ਤਰੀਕੇ ਨਾਲ ਤੇ ਅੱਛੀ ਥਾਂ ਤੇ ਬਣਾਇਆ ਜਾਵੇ ਜੋ ਕਿ ਮੈਂ ਆਪਣੇ ਵੱਲੋਂ ਵੀ ਪੂਰੀ ਕੋਸ਼ਿਸ਼ ਕਰਾਂਗਾ ਇਹਨੂੰ ਮਤਲਬ ਕਿ ਇੰਤਰੇ ਛੜਨ ਦੀ ਬਹੁਤ ਬਹੁਤ ਧੰਨਵਾਦ ਜੀ ਫੱਲ ਉਹ ਹਾਰ ਨੂੰ ਹਾਰ ਮਾ ਸਲੋ ਨਾ ਨਾ ਖੜੇ ਰਹਿੰਦੇ ਆ ਸਾਹਮਣੇ ਦੇਖਣਾ ਜੀ ਚਲੋ ਇੱਕ ਅਦਰ ਇੱਕ ਅਦਰ ਠੀਕ ਹੈ ਨਾ ਦੋਨੋਂ ਹਾਂ ਰਕੇ ਠੀਕ ਆ ਨਾ ਨੌਲਾ ਜੀ ਨੌਲਾ ਤੁਸੀਂ ਵੀ ਦੇ ਦੇ ਪਾਓ ਰੇਤੀ ਰਹੀ ਤੁਸੀਂ ਜੀ ਪਾਓ ਬੱਲਣ ਤੋਂ ਵੀਡੀਓ ਬੱਲਣ ਨੂੰ ਬਾਦ ਤੁਸੀਂ ਪਾ ਦਿਓ ਪਹਿਲਾਂ ਹਾਂ ਫੋਟੋ ਕਰਦੇ ਆ ਜੀ ਇੱਕ ਵਾਰ ਕਰ ਦਿਓ ਸਰ ਫੋਟੋ ਕਰਦੀ ਇੱਕ ਸਾਰਾ ਆ ਜਾਓ ਨਾਲ ਇਕੱਠੇ ਔਖਾ ਚਾਹੀ ਹਿੱਲਿਓ ਨਾ ਨਾਲ ਆਪਣੀਆਂ ਵੀ ਬਣੇ ਆ ਕਾਗਜ਼ ਨਹੀਂ ਪਾਣਗੇ ਹਾਂਜੀ ਕਾਗਜ਼ੇ ਵੀ ਕਾਗਜ਼ੇ ਮੂੰਜ ਪਾਓ ਨੇ ਸਾਡੀ ਤਾਂ ਆਪ ਵੀ ਇੱਥੇ ਤੌਰ ਦੇ ਉੱਪਰ ਲਾਈ ਲੱਡੂ ਖਾਓ ਤਰ ਕੋਈ ਮੈਂ ਤੁਹਾਨੂੰ ਗੱਲ ਕਰਾਂਗੀ ਰਿਪੁੱਤ ਚਾਹ ਤਰ ਵਹੀਂ ਪੈਂਟਰ ਜਿਹੜੇ ਤੇਰੇ ਘਰ ਨਾਮ ਲਾ ਲੱਡੂ ਖਲਾਓ ਲੱਡੂ ਖਲਾਓ ਸਾਰੇ ਖਲਾਓ ਸਾਰਾ ਖਲਾਓ ਵਾਹ ਵਾਹ ਮੂੰਜ ਪਾਓ ਸਾਰੇ ਕੰਜੂਸੀ ਨਾ ਕਰੋ ਕੰਜੂਸੀ ਨਾ ਕਰੋ ਜਿਹੜੀ ਮੂੰਜ ਲਗਨ ਦੇ ਇੱਕ ਮਿੰਟ ਪਾਸ نیچے ਕਰੋ ਫੋਟੋ ਕਰੀਏ ਸਿੰਪਲ ਰੱਖੋ ਤੋ ਲਟੋ ਫੋਟੋ ਕਰ ਦਿਆ ਆ ਜੋ ਰੋਟਾ ਆ ਜੋ ਸਾਰੇ ਇੱਕ ਫੋਟੋ ਕਰ ਦਈਏ ਪਿੱਛੇ ਕਰ ਲਓ ਪੈਕਿੰਗ ਸਰ ਪੈਕਿੰਗ ਪਿੱਛੇ ਕਰ ਲਓ ਅੱਧਰ ਦੇਖੋ ਕੈਮਰਾ ਨੂੰ ਕੋ ਦੇਖਣਾ ਹੱਥ ਲਗਾਓ ਸਰ ਯੈਸ ਵੇਟ ਕਰੋ ਵਨ ਮੋਰ ਥੈਂਕ ਯੂ ਆਇ ਕਾ ਸਾਹਮਣੇ ਦੇਖੋ ਫੋਟੋ ਜੀ ਸਾਹਮਣੇ ਦੇਖੋ ਵਾਹ